ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ ਫੇਸਬੁੱਕ ਤੇ YouTube channel Jan Shakti News Punjab. ਅੱਜ ਜਗਰਾਉਂ ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਨੂੰ ਲੈ ਕੇ ਜਗਰਾਉਂ ਸ਼ਹਿਰ ਵਾਸੀਆਂ ਨੇ ਲਗਾਇਆ ਧਰਨਾ। ਦਿਖਾਉਂਦੇ ਹਾਂ ਤੁਹਾਨੂੰ ਉੱਥੋਂ ਦੀਆਂ ਕੁਝ ਤਸਵੀਰਾਂ।
ਸਾਰਿਆਂ ਨੂੰ ਤਾਂ ਮੈਂ ਰੋਕਤਾ। ਉਹ ਕੋਈ ਨਾ, ਆ ਗਏ ਜਿਹੜੇ ਆ ਗਏ, ਕੋਈ ਨਾ।
ਆ ਉਦੋਂ ਬਾਅਦ ਉਹਨਾਂ ਕੁ ਚਿਰ ਚੱਲਦਾ ਰਵੇ।
ਨਹੀਂ ਨਹੀਂ, ਉਹ ਨਹੀਂ ਕਰਦਾ।
ਅਸਲ ਦੇ ਵਿੱਚ ਸਰ ਇਹ ਪਤਾ ਕੀ ਕਹਿੰਦੇ ਸੀ, ਮੇਰੇ ਗੱਲ ਨਹੀਂ ਤਾਂ ਜੱਜੀ ਨੂੰ ਕਹਿੰਦੇ ਵੀ ਸਵੇਰੇ ਪੰਜ ਦਸ ਵਜੇ ਤਾਂ ਇੱਥੇ ਅੰਦਰ ਤੋਂ ਪਏ ਤੇ ਬਾਰਾਂ ਸਾਢੇ ਬਾਰਾਂ ਚ ਕਰ ਔਰ ਜਿੱਦਾਂ ਸਰ ਸਿਸਟਮ ਚੱਲਦਾ, ਇੱਕ ਵਾਰ ਸੁੱਟ ਕੇ ਮਿਸ਼ਨ ਚੁਕਾਏ।
ਹੂੰ।
ਨਹੀਂ ਜੀ, ਨਹੀਂ ਚੱਕਰ ਜੀ, ਉਦੋਂ ਭਰਿਆ ਹੋਇਆ ਖਾਲੀ ਬੱਸਾਂ ਚ ਉਹ ਤਾਂ ਹਾਂ, ਉਹ ਸਪੈਸ਼ਲ ਪੁਆਇੰਟ ਹੁੰਦਾ ਜੀ ਉਹ ਉਹ ਬੰਦਾ ਸਵੇਰੇ ਸਿੱਟਿਆ, ਬਾਰਾਂ ਇੱਕ ਵਜੇ ਚੱਕਿਆ, ਪਰ ਇੱਥੋਂ ਨਹੀਂ ਜੀ।
ਫਾਲਤੂ ਵਾਲੋਂ ਜਾਂਦਾ ਰਵੇ, ਆਉਂਦਾ ਰਵੇ, ਉਹ ਗੱਲ ਅੱਡ ਹੈ। ਲੋਕਲ ਨੇੜੇ ਚ ਹੈ, ਉਹ ਚ ਗੱਲ ਹੈ ਵੈਸੇ ਕਹੋ ਹਾਂ।
ਅੱਗੇ ਅਸੀਂ ਬਹੁਤ ਮੁਸ਼ਕਲ ਬੰਦ ਕਰਾਇਆ, ਬਾਜ਼ਾਰ ਵਾਲਿਆਂ ਨੂੰ ਪੁੱਛੋ ਇਹਨਾਂ ਨੂੰ, ਪੰਜ
ਰੋਡ
ਨਹੀਂ, ਇੱਥੇ ਨਹੀਂ ਚੱਕਿਆ ਬਾਈ, ਇੱਥੇ ਬਹੁਤ ਬੁਰੇ ਹਾਲ ਆ, ਜਿਹੜੇ ਇਕੱਠੇ ਫਿਰਦੇ, ਐਕਸੀਡੈਂਟ ਹੁੰਦੇ ਆ ਇੱਥੇ ਥਾਂ ਥਾਂ ਤੇ।
ਸਾਲ ਲੱਗੇ ਜੀ। ਉਹ- ਉਹਦਾ ਪ੍ਰਧਾਨ ਨਕਸ਼ੇ ਦਾ ਭਰਾ
ਔਰ ਪੁਆਇੰਟ ਦੇਖੋ, ਸ਼ਹਿਰ ਦਾ ਮੇਨ ਪੁਆਇੰਟ ਹੈ।
ਕਹਿਣ ਦੀ ਗੱਲ ਆ, ਫਿਰ ਪੈਸੇ ਨਹੀਂ ਚਾਹੀਦਾ ਇੱਥੇ, ਇਹ ਇੱਥੇ ਬਣਾਈ ਜਗ੍ਹਾ।
ਬਣੀ ਤਾਂ ਚਲੋ ਸੀ ਪ੍ਰੋਪਰ, ਬਟ ਇਹ ਵੀ ਯੂਟਿਲਾਈਜ਼ ਨਹੀਂ ਹੋ ਰਿਹਾ।
ਇੱਥੇ ਨਹੀਂ, ਖਾਣ ਪੀਣ ਦਾ ਸਾਰਾ ਹੱਬ ਇੱਥੋਂ, ਸਾਰਾ ਸ਼ਹਿਰ ਇੱਥੋਂ ਨੱਠਦਾ ਜੀ।
ਨਹੀਂ ਸਾਹਿਬ, ਇੱਥੇ ਰਾਜ ਥੋੜਾ ਥੋੜਾ ਰਾਜਨੀਤੀ ਹੋ ਰਹੀ ਹੈ ਜੀ। ਦੇਖੋ, ਮੈਂ ਕਿੰਨੇ ਬੰਦੇ ਚ ਇਹ ਕੋਈ ਕੋਈ ਰਾਜਨੀਤੀ ਦਾ ਕੋਈ ਮਿਆਰ ਹੁੰਦਾ ਜੀ, ਸਾਡਾ ਮਿਆਰ ਬਹੁਤ ਥੱਲੇ ਚਲਾ ਗਿਆ। ਉਹਦਾ ਤਾਂ ਚਲੋ ਫੀਲਡ ਠੀਕ ਹੈ, ਪਰ ਸਾਡੀ ਰਾਜਨੀਤੀ ਦਾ ਮਿਆਰ ਬਹੁਤ ਗਿਰ ਗਿਆ।
ਆ ਚਲੋ ਤਾਂ
ਗੱਲ ਤਾਂ ਇਹ ਹੈ, ਬਾਹਲੇ ਲੱਖ ਸ਼ਬਦ ਉਹ ਤੁਸੀਂ ਸਾਰੀ ਗੱਲ ਸਮਝ ਸਕਦੇ ਹੋ।
ਕੋਈ ਨਹੀਂ, ਬੁਲਾਏ ਸਿਵਲ ਪ੍ਰਸ਼ਾਸਨ।
ਆ ਚੱਕਿਆ ਜਾਵੇ ਜੀ, ਦੋ ਟਰਾਲੀਆਂ ਸਿਰਫ, ਕੋਈ ਜੇਸੀਬੀ ਸਾਡੇ ਕੋਲ ਆ, ਦੋ ਜੇਸੀਬੀ ਹੈ ਜੀ, ਟਰਾਲੀਆਂ ਦੋ ਭਰਦੀਆਂ ਜੀ, ਚੱਕ ਕੇ ਉਹਨਾਂ ਨੂੰ ਵੀ ਲੇਡੀਜ਼ ਨੂੰ ਫ੍ਰੀ ਕਰੀਏ। ਮੈਮ, ਮੇਰੇ ਮੇਰੇ ਮਦਰ ਮੈਂ ਤੁਹਾਨੂੰ ਦੱਸਿਆ,
ਉਹਨੇ ਸਿਵਲ ਪ੍ਰਸ਼ਾਸਨ ਬੁਲਾਇਆ। ਨਹੀਂ ਨਹੀਂ, ਬੇਫਿਕਰ ਕਰੋ, ਆਪਾਂ ਨੂੰ ਕੋਈ ਪਬਲਿਕ ਨੂੰ ਆਪਾਂ ਕਿਸੇ ਕਿਸਮ ਦੇ ਹਰਾਸਮੈਂਟ ਨਹੀਂ ਚਾਹੁੰਦੇ, ਕੋਈ ਗੱਲ ਨੀ, ਠੀਕ।
ਪਹਿਲਾਂ ਅਸੀਂ ਤਿੰਨ ਘੰਟੇ ਇੱਥੇ ਬੈਠੇ ਰਹੇ ਜੀ। ਆਪ ਸ਼੍ਰੀਮਾਨ ਜੀ, ਤਿੰਨ ਘੰਟੇ ਅਸੀਂ ਇੱਥੇ ਬੈਠੇ ਰਹੇ, ਕੋਈ ਆਇਆ ਨਹੀਂ ਜੀ। ਮੈਂ ਇਹਨਾਂ ਨੂੰ ਮੈਂ ਕਿਹਾ ਜੀ, ਅਸੀਂ ਵੀ ਇਨਕਨਵੀਨੀਅੰਟ ਕਰਨਾ ਚਾਹੁੰਦੇ ਲੋਕਾਂ ਨੂੰ ਵੀ ਛੋਟੇ ਲਈ ਵੀ ਪ੍ਰੋਬਲਮ ਖੜੀ ਹੁੰਦੀ ਹੈ।
ਹਾਂ ਬਿਲਕੁਲ, ਚਲੋ ਉਹ ਵੀ ਆਪਣੇ ਸ਼ਹਿਰ ਦੇ ਲੋਕ ਨੇ। ਹਾਂ ਨਹੀਂ,
ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਜੀ, ਉਹਨਾਂ ਨੇ ਫੋਨ ਫਾਨ ਬੰਦ ਕਰ ਲਏ, ਕੋਈ ਰਿਸਪੌਂਸ।
ਨਹੀਂ, ਮੈਂ ਲਾਇਆ ਮੈਸੇਜ ਸਿਵਲ ਪ੍ਰਸ਼ਾਸਨ ਨੂੰ, ਆਉਂਦੇ ਆ ਜਲਦੀ ਕੋਈ ਜ਼ਿੰਮੇਵਾਰ, ਤਾਂ ਕਿ ਆਪਾਂ ਇਹਦਾ ਕਰ ਨਹੀਂ ਨਹੀਂ ਕਰਦੇ, ਤੁਹਾਨੂੰ ਵੀ ਪ੍ਰੋਬਲਮ ਨਾ ਆਵੇ, ਆਪਣੇ ਸ਼ਹਿਰ ਵਾਸੀਆਂ ਨੂੰ ਆਉਂਦੇ ਆਉਂਦੇ ਆ, ਆਪਾਂ ਟ੍ਰੈਫਿਕ ਆਉਂਦੀ ਆ, ਉਹ ਵੀ ਆਪਣੇ ਠੰਡ 'ਚ ਲੋਕ ਪਬਲਿਕ, ਬੱਚੇ
ਮੈਂ ਇੰਨਾ ਕਿਸੇ ਕਰ ਦਿਓ, ਮਿਹਰਬਾਨੀ ਆ, ਚੁਕਾ ਦਿਓ ਜੀ, ਅਸੀਂ ਵੀ ਉਸੇ ਵੇਲੇ। ਹਾਂਜੀ, ਨਹੀਂ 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 ਨਹੀਂ, ਅਸੀਂ ਬਿਲਕੁਲ ਕੋਆਪਰੇਟ ਕਰਾਂਗੇ। ਬਿਲਕੁਲ ਬਿਲਕੁਲ।
ਨਹੀਂ, ਇਹ ਬਹਿ ਜਾਓ ਸਰ, ਤੁਸੀਂ ਥੋੜਾ ਜਿਹਾ ਕਰੋ ਵੀ ਆਣਾ ਇੱਕ ਦਿਨ ਫੇਰ ਇੱਥੇ
ਸਕੂਲਾਂ ਵਾਲੇ ਆਉਂਦੇ ਆ। ਹੋਰ ਨਹੀਂ ਹੁਣ ਨਹੀਂ, ਕਰਾਂਗੇ ਕਰਾਂਗੇ
ਸਰ, ਹੁਣ ਤਾਂ ਚੁਕਾਉਣਾ ਨਾ,
ਸਮੱਸਿਆ
ਕਰਦੇ ਹਾਂ
ਦੁਬਾਰਾ ਫਿਰ ਹੋ ਜਾਂਦਾ, ਦੋ ਦਿਨਾਂ ਬਾਅਦ ਫਿਰ ਉਹੀ ਹਾਲ ਹੈ।
ਤੁਹਾਨੂੰ ਵੀ ਮੁਸ਼ਕਲ ਆ, ਫਿਰ ਸਾਨੂੰ ਵੀ ਮੁਸ਼ਕਲ ਆ ਜੀ।
ਇਹ ਢੀਂਡਸਾ ਸਾਹਿਬ, ਜਿਹੜੀ ਇਹ ਰੋਡ ਹੈ ਨਾ, ਇਹ ਸ਼ਹਿਰ ਦਾ ਇੱਕ ਹੱਬ ਹੈ ਖਾਣ ਪੀਣ ਦਾ ਜੀ।
ਜੀ ਜੀ
ਸਾਰੇ ਪਰਿਵਾਰ ਦੇ ਨਾਲ ਲੋਕੀ ਇੱਥੇ ਖਾਣ ਪੀਣ ਆਉਂਦੇ ਆ। ਇੱਕ ਆ ਜਿਹੜੀ ਟੈਂਕੀ ਆ, ਇਹਦਾ ਹੱਬ, ਇਹਦਾ ਪ- ਪਾਣੀ ਦਾ ਪੁਆਇੰਟ ਇਹਦੇ ਥੱਲੇ ਆ ਜੀ, ਜਿੱਥੇ ਕੂੜਾ ਸਿੱਟਦੇ ਆ।
ਆਈ ਪਾਣੀ
ਸ਼ਹਿਰ 'ਚ ਮਹਾਮਾਰੀ ਫੈਲ ਸਕਦੀ ਹੈ।
ਆਪਾਂ ਕਰਕੇ ਨਾ ਉਹਨਾਂ ਨਾਲ ਡਿਸਕਸ ਕਰਕੇ ਕੋਈ ਮੀਟਿੰਗ ਮੂਟਿੰਗ ਰੱਖ ਕੇ ਫਰਦਰ ਦੇਖਦੇ ਆਂ ਇਹਦੇ ਕੋਈ ਸੋਲੂਸ਼ਨਸ ਕੀ ਨੇ।
ਹਾਂਜੀ ਹਾਂਜੀ, ਹੱਲ ਕਰਾਓ ਜੀ, ਰੋਜ਼ ਦਾ ਖੱਪ ਕਰਦਾ।
आज यहाँ की ये हालत हो गई है कि घर घर में कूड़ा है।
कोई सुनने के लिए तैयार नहीं है। प्रशासन से हम अनुरोध करते हैं कि हमारी विनती सुनी जाए और हम सबके लायक रहें। यहाँ पर सेवा करते हमारा जीवन गुजर गया है, यही करते हुए हम मिट जाएंगे, पर कूड़ा नहीं सुटने दिया जाएगा। जिंदाबाद, जिंदाबाद।
ਧੱਕੇਸ਼ਾਹੀ, ਧੱਕੇਸ਼ਾਹੀ।